ਲੁਧਿਆਣਾ ਪੁਲਿਸ ਦੇ ਵੱਲੋਂ ਅਪਰਾਧੀ ਅਨਸਰਾਂ ਉੱਤੇ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਵੱਡੇ ਮਾਮਲੇ ਸੁਲਝਾਉਣ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਸੀਪੀ ਸਿਟੀ ਰੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਪਹਿਲੇ ਮਾਮਲੇ ਦੇ ਵਿੱਚ ਮਨੀ ਐਕਸਚੇਂਜਰ ਨਾਲ ਲੁੱਟ ਕਰਨ ਵਾਲੇ ਦੋਸ਼ੀ ਨੂੰ ਕਾਬੂ ਕੀਤਾ ਹੈ। ਦੋਸ਼ੀਆਂ ਨੇ ਆਪਣੇ ਆਪ ਨੂੰ ਇਨਕਮ ਟੈਕਸ ਅਧਿਕਾਰੀ ਦੱਸ ਕੇ ਨਗਦ ਰਕਮ, ਵਿਦੇਸ਼ੀ ਮੁਦਰਾ ਤੇ ਹੋਰ ਸਮਾਨ ਲੁੱਟਿਆ ਸੀ। ਚੌਂਕਾਉਣ ਵਾਲੀ ਖਬਰ ਇਹ ਹੈ ਕਿ ਮੁੱਖ ਦੋਸ਼ੀ ਮਨੀ ਐਕਸਚੇਂਜਰ ਦਾ ਆਪਣਾ ਮਾਮੇ ਦਾ ਰਿਸ਼ਤੇਦਾਰ ਹੀ ਨਿਕਲਿਆ। ਦੂਜੇ ਮਾਮਲੇ ਵਿੱਚ ਸ਼ਹਿਰ ਵਿੱਚ ਲਗਾਤਾਰ ਟਾਇਰ ਤੇ ਅਲੋਏ ਚੋਰੀ ਦੀਆਂ ਘਟਨਾਵਾਂ ਦੇ ਪਿੱਛੇ ਲੱਗੇ ਗਿਰੋਹ ਦੇ 5 ਮੈਂਬਰ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ ਇਹਨਾਂ ਤੋਂ 31 ਟਾਇਰ ਤੇ ਰਿਮ ਬਰਾਮਦ ਕੀਤੇ ਨੇ। ਤੀਸਰੇ ਮਾਮਲੇ ਦੇ ਵਿੱਚ ਕ੍ਰਾਈਮ ਬ੍ਰਾਂਚ ਨੇ ਇੱਕ ਦੋਸ਼ੀ ਨੂੰ 1 ਕਿਲੋ 5 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਉਸ ਤੋਂ ਡਰੱਗ ਮਨੀ 2.5 ਲੱਖ ਰੁਪਏ, ਦੋ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਸ ਦੋਸ਼ੀ ਉੱਤੇ ਪਹਿਲਾਂ ਹੀ 8 ਮਾਮਲੇ ਦਰਜ ਨੇ। ਪੁਲਿਸ ਦਾ ਕਹਿਣਾ ਹੈ ਕਿ ਸ਼ਹਿਰ ਨੂੰ ਅਪਰਾਧ ਤੋਂ ਮੁਕਤ ਕਰਨ ਦੇ ਲਈ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ।
ਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਆਫੀਸਰ ਹੈਗੇ ਆ, ਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ। ਤੇ ਉਹਨਾਂ ਕੋਲੇ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ, ਤੇ ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲੇ ਵੈਪਨ ਵੀ ਸੀਗਾ, ਵੈਪਨ ਤੇ ਨੁਕਤੇ ਫਿਰ ਉਹ ਲੈ ਗਏ। ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ, ਲੈਪਟਾਪ, ਚਾਂਦੀ ਦਾ ਬ੍ਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ਡ ਫੜ ਲਏ ਹੈ। ਉਹਦੇ ਸੰਜੀਵ ਗੋਇਲ, ਵਰੁਣ ਮਿੱਤਲ, ਇਹ ਦੋ ਅੰਮ੍ਰਿਤਸਰ ਤੋਂ ਨੇ। ਇਹਨਾਂ ਚੋਂ ਅੱਜ ਅਸੀਂ 15,78,000 ਕੈਸ਼, 694 ਡਾਲਰ US dollar, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ ਹੈ। ਤੁਹਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ 'ਚ ਜਦੋਂ ਫੜ ਲਏ, ਤੁਹਾਡੇ ਕੋਲ ਫੇਰ ਆਵਾਂਗੇ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ 15-20 ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕਾਰਪੀਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਹਾਂ ਉਹਨਾਂ ਨੂੰ, ਚੋਰਾਂ ਨੂੰ ਫੜਨ 'ਚ। ਤੇ ਇਹ 'ਚ ਸਾਨੂੰ 31 ਟਾਇਰ ਸਮੇਤ ਰਿਮਸ, ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ, ਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਗੁਰਜੀਤ, ਸ਼ਿਵਰਾਜ, ਮਨੋਜ ਕੁਮਾਰ, ਬਲਵਿੰਦਰ ਸਿੰਘ ਤੇ ਮਨਦੀਪ ਸਿੰਘ। ਇਹ ਸਾਰੇ ਅੰਮ੍ਰਿਤਸਰ ਦੇ ਵਾਸੀ ਨੇ ਇਹ। ਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕੱਦਮੇ ਜਿਹੜੇ ਹੈਗੇ ਸੀਗੇ, ਉਹ ਟਰੇਸ ਹੋ ਗਏ ਨੇ। ਇਹ ਡਿਵੀਜ਼ਨ ਨੰਬਰ 8 ਤੇ ਸੀਗੇ। ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹਨ। ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ ਹੈ।
ਤੀਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ ਪੰਜਾਬ 'ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ, ਉਹਦੇ 'ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ 'ਚ ਇੱਕ ਇਨਫਾਰਮਰ ਨੂੰ ਇਹ ਮੁਕਲ ਮੱਟੂ ਨਾਂ ਦਾ ਜਿਹੜਾ ਹੈਗਾ ਸੀਗਾ, ਇਸ ਬੰਦੇ ਨੇ ਧਮਕਾਇਆ ਸੀ। ਸੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸੋ ਸਾਨੂੰ ਇਹ ਵਾਂਟਡ ਸੀਗਾ ਅਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ 3 ਨੇ under the able guidance of ਸਾਡੇ ਡੀਸੀਪੀ, ਏਡੀਸੀਪੀ ਸਾਹਿਬ, ਉਹ ਸਾਨੂੰ ਮਿਲ ਗਿਆ ਅਤੇ ਉਹਨੂੰ ਕਾਬੂ ਕਰ ਲਿਆ ਅਤੇ ਉਹਦੇ ਕੋਲੋਂ ਸਾਨੂੰ 1 ਕਿਲੋ 5 ਗ੍ਰਾਮ ਹੈਰੋਇਨ, ਇੱਕ ਗਲੋਕ ਪਿਸਟਲ, ਦੋ ਕੰਟਰੀ ਮੇਡ ਪਿਸਟਲ ਨੇ, ਇੱਕ ਬਲੀਨੋ ਕਾਰ, 2.5 ਲੱਖ ਡਰੱਗ ਮਨੀ ਅਤੇ 22 ਰਾਊਂਡ ਉਸ ਤੋਂ ਰਿਕਵਰ ਹੋਏ ਆ। ਇਹਦੇ ਨਾਲ ਸਾਡੇ ਇਸ ਬੰਦੇ ਦੇ ਉੱਤੇ ਕੋਈ 8 ਮੁਕੱਦਮੇ ਦਰਜ ਸੀਗੇ। ਸੋ ਕਾਫੀ ਦੇਰ ਤੇ ਸਾਨੂੰ ਵਾਂਟਡ ਸੀਗਾ ਇਹ। ਇਹਨੂੰ ਅਸੀਂ 17 ਤਰੀਕ ਨੂੰ ਅਰੈਸਟ ਕਰ ਲਿਆ। ਹੁਣ ਅੱਗੇ ਜੋ ਤਫਤੀਸ਼ 'ਚ ਅੱਗੇ ਆਏਗਾ, ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜੀ
ਸਰ, ਜਿਹੜੀ ਪਹਿਲੀ ਸੀਗੀ ਉਹ ਕਿੰਨੀ ਜਿਹੜੇ ਸਨੈਚਿੰਗ ਹੋਈ ਸੀਗੀ, ਪਹਿਲੀ ਵਾਰਦਾਤ ਹੋਈ ਸੀਗੀ, ਉਹਦੇ ਬਾਰੇ ਉਹ ਕਿੰਨੀ ਸੀਗੇ, ਟੋਟਲ ਕੈਸ਼ ਕਿੰਨਾ ਸੀਗਾ?
ਉਹ ਉਹਨਾਂ ਨੂੰ ਵੀ ਐਗਜ਼ੈਕਟ ਅਮਾਊਂਟ ਨਹੀਂ ਪਤਾ ਸੀਗਾ, ਕਿਉਂਕਿ ਉਹ ਵੈਸਟਰਨ ਯੂਨੀਅਨ ਦਾ ਇੱਕ ਇੱਕ ਦਿਨ ਦੀ ਕਲੈਕਸ਼ਨ ਸੀ। ਸੋ ਉਹਦੇ 'ਚ ਸਾਨੂੰ ਤੁਹਾਨੂੰ ਦੱਸਿਆ ਸੀਗਾ ਕਿ
15 ਲੱਖ।
15 ਲੱਖ,
ਰਿਕਵਰੀ।
ਹਾਂ, ਰਿਕਵਰੀ ਸਾਡੀ ਹੋ ਗਈ ਹੈ। ਇਹਦੇ 'ਚ 694 US dollar ਵੀ ਹੋ ਗਏ ਨੇ ਅਤੇ ਵਾਈਟ ਕਾਰ ਵੀ ਹੋ ਗਈ ਹੈ।
40 ਲੱਖ।
ਅੱਛਾ, ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਰਿਸ਼ਤੇਦਾਰ ਸੀਗੇ। ਜਿਹੜਾ ਸਾਡਾ ਆਹ ਸੀਗਾ ਬੰਦਾ ਹੈ ਚੈਰੀ ਗਰਗ, ਇਹਦਾ ਮਾਮਾ ਲੱਗਦਾ ਉੱਥੋਂ, ਮਾਮਾ ਹੀ ਲੱਗਦਾ ਸੀ ਨਾ, ਮਾਮਾ ਸੰਜੀਵ ਗਰਗ ਜਿਹੜਾ ਫੜਿਆ, ਉਹ ਵੀ ਆਪਦੇ ਸਾਲੇ ਨਾਲ ਹੀ ਸੀਗਾ।
ਸੰਜੀਵ ਸਕਾ ਮਾਮਾ ਜਿਹੜਾ ਦੋਸ਼ੀ।
ਰਿਸ਼ਤੇਦਾਰ।
ਸੋ ਹਾਂ, ਰਿਸ਼ਤੇਦਾਰਾਂ ਨੂੰ ਇਨਫੋਰਮੇਸ਼ਨ ਪਤਾ ਹੁੰਦਾ ਨਾ, ਅਦਰਵਾਈਜ਼ ਆਮ ਬੰਦੇ ਨੂੰ ਕਿਵੇਂ ਪਤਾ ਹੋਊਗਾ ਕਿ ਉਹ ਪੈਸੇ ਲੈ ਕੇ ਜਾਂਦੇ ਆ, ਰੋਜ਼ ਦਾ ਕੰਮ ਹੈ ਉਹਨਾਂ ਦਾ, ਕਿਹੜੇ ਏਰੀਆ 'ਚੋਂ ਜਾਂਦੇ ਆ।
ਅਕਿਊਜ਼ਡ ਆਪਸ ਚ
ਸੋ ਸਾਨੂੰ ਇਹ ਸ਼ੱਕ ਸੀਗਾ ਕਿ ਜਾਣ ਪਛਾਣ ਹੋਏਗੀ ਕੋਈ। ਸੋ ਉਸੇ ਬੇਸ 'ਤੇ ਸਾਨੂੰ ਫਿਰ ਲੀਡ ਵੀ ਮਿਲਦੀ ਗਈ ਅੱਗੇ। ਹਾਂਜੀ,
ਸਰ, ਜਿਹੜੀ ਕਾਰਾਂ ਦੇ ਜਿਹੜੇ ਅਲਾਈ ਵੀਲ ਸੀ, ਜਿਹੜੇ ਟਾਇਰ ਤੇ ਵੇਚਦੇ ਕਿੱਥੇ ਸੀ?
ਉਹ ਅਸੀਂ ਕਰ ਰਹੇ ਹਾਂ ਵੈਰੀਫਾਈ।
ਅੰਮ੍ਰਿਤਸਰ।
ਅੰਮ੍ਰਿਤਸਰ ਦਾ ਹੀ ਨਿਕਲਿਆ ਮੇਨਲੀ, ਉੱਥੇ ਉੱਧਰਲੇ ਸਾਈਡ 'ਤੇ ਹੀ ਹੈ, ਉਹ ਵੀ ਅਸੀਂ ਦੇਖਾਂਗੇ।
ਵੈਸੇ ਡੇਲੀ ਡੇਲੀ ਅਪ ਡਾਊਨ ਕਰਦੇ ਸੀ, ਕਿਵੇਂ ਮਤਲਬ ਐਗਜ਼ੀਕਿਊਟ ਕਿਵੇਂ ਕਰਦੇ ਸੀਗੇ ਇਸ ਚੀਜ਼?
ਉਹ ਸਾਰਾ ਤਫਤੀਸ਼ ਦਾ ਕੰਮ ਹੈ, ਅੱਗੇ ਹੁਣ ਅਸੀਂ ਕਰਾਂਗੇ ਵੈਰੀਫਾਈ ਸਾਰਾ। ਉਹਨਾਂ ਨੂੰ ਵੀ ਫੜਾਂਗੇ ਜਿਹੜੇ ਖਰੀਦਦੇ ਸੀਗੇ, ਉਹ ਵੀ ਦੋਸ਼ੀ ਨੇ।
ਮਤਲਬ ਅੰਮ੍ਰਿਤਸਰ ਲੈ ਜਾਂਦੇ ਸੀ ਕਿ ਇੱਥੇ ਹੀ ਵੇਚ ਦਿੰਦੇ ਸੀ?
ਹਾਂਜੀ, ਜ਼ਿਆਦਾਤਰ ਇਹ ਅੰਮ੍ਰਿਤਸਰ ਦੇ ਹੀ ਨਿਕਲੇ ਜ਼ਿਆਦਾ ਦੋਨੋਂ ਯਾਰ ਵਾਰਦਾਤਾਂ 'ਚ।
ਠੀਕ ਹੈ ਜੀ, ਦੋਨੇ ਵਾਰਦਾਤ।
ਠੀਕ ਹੈ ਜੀ, thank you ਜੀ।